ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਬੈਠੋ ਜੀ।
ਬੈਠ ਜੀ ਬਾਈ। ਹੋਰ ਕੀ ਚੱਲ ਰਿਹਾ ਜੀ ਅੱਜ ਕੱਲ੍ਹ?
ਬਸ ਯਾਰ, ਇੱਕ ਆ ਇਲੈਕਸ਼ਨ ਕਮਿਸ਼ਨ ਦਾ SIR ਵਾਲਾ ਆਇਆ ਹੈ ਵੋਟ।
SIR, ਹਾਂ ਯਾਰ, BLO ਸਾਹਿਬ ਵੀ ਆਏ ਸੀਗੇ ਪਰਸੋਂ, ਕੁਛ ਦੇ ਕੇ ਤਾਂ ਗਏ ਇਹੋ ਜਿਹਾ ਫਾਰਮ ਫੁਰਮ ਜਿਹਾ।
ਅੱਛਾ।
ਮੈਂ ਤਾਂ ਰੱਖਤਾ ਯਾਰ, ਮੈਂ ਕੀ ਸਮਝ ਸਮਝ ਤਾਂ ਆਇਆ ਨਹੀਂ, ਭਰਿਆ ਨਹੀਂ ਆਪਾਂ ਯਾਰ।
ਉਹ ਨਹੀਂ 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 ਮੇਰਾ ਵੀਰ, ਰੱਖਣਾ ਨਹੀਂਗਾ ਤੁਸੀਂ ਉਹਨੂੰ ਆਨਲਾਈਨ ਵੀ ਆਪੇ ਆਪ ਕਰ ਸਕਦੇ ਹੋ।
ਅੱਛਾ, ਆਨਲਾਈਨ ਵੀ ਹੋ ਜਾਊਗਾ?
ਬਿਲਕੁਲ। ਕੀਤਾ ਨਹੀਂ ਹਜੇ ਤੁਸੀਂ?
ਯਾਰ ਨਹੀਂ ਨਹੀਂ ਨਹੀਂ, ਮੈਨੂੰ ਆਉਂਦਾ ਹੀ ਨਹੀਂ ਯਾਰ ਕਰਨਾ।
ਤੁਸੀਂ ਆਪਦਾ ਵੋਟਰ ਕਾਰਡ, ਆਧਾਰ ਕਾਰਡ ਲੈ ਕੇ ਆਏ ਹੋ?
ਉਹ ਤਾਂ ਮੈਂ ਸਾਰੇ ਕਾਗਜ਼ ਪੱਤਰ ਤਾਂ ਪੂਰੇ ਰੱਖਦਾ ਬਾਈ। ਆਹ ਦੇਖੋ ਦੇਖੋ, ਆਹ ਚੱਕੋ।
ਦਿਖਾਓ ਮਾੜਾ ਜਿਹਾ। ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, 2002 ਦੀਆਂ ਤੁਹਾਡੀਆਂ ਜਿਹੜੀਆਂ ਵੋਟਾਂ ਨੇ, ਉਹਦੇ ਬਾਰੇ ਜਾਣਕਾਰੀ ਹੈ?
ਹਾਂਜੀ ਹਾਂਜੀ। ਉਦੋਂ ਤਾਂ ਯਾਰ ਨਹੀਂ ਧਿਆਨ ਤੋਂ ਹੁਣ ਪਤਾ ਨਹੀਂ ਹੋਣਗੀਆਂ ਕਿ ਹੈਗੀਆਂ ਨਹੀਂ।
ਚਲੋ, ਉਹਦਾ ਵੀ ਇੱਕ ਹੱਲ ਹੈ।
ਲੱਭ ਸਕਦੇ ਹਾਂ ਆਪਾਂ?
ਬਿਲਕੁਲ ਲੱਭ ਸਕਦੇ ਹਾਂ ਜੀ। ਦੇਖੋ, ਮੋਬਾਈਲ ਦਿਓ ਮੈਨੂੰ ਪਹਿਲਾਂ ਤੁਹਾਡਾ।
ਮੋਬਾਈਲ ਲਾ ਲਓ ਜੀ, ਲਓ ਜੀ, ਖੋਲਦਾ ਲੋਕ ਖੋਲ।
ਆਹ ਦੇਖੋ, ਹਾਂਜੀ, ਆਹ ਵੇਖੋ, ਹੁਣ ਇਲੈਕਸ਼ਨ ਕਮਿਸ਼ਨ ਨੇ ਸਾਰੇ ਵੋਟਰਾਂ ਵਾਸਤੇ ਵੈਬਸਾਈਟ ਲਾਂਚ ਕੀਤੀ ਹੈ, ਜਿਹਦਾ ਨਾਮ ਹੈ election.rajasthan.gov.in/eroll_2002.aspx।
ਆ ਲਓ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਆਹ ਵੇਖੋ ਜੀ, ਆਹ ਆਪਾਂ ਵੈਬਸਾਈਟ ਪਾਈ ਤੇ ਆਹ ਜੀ ਆਪਾਂ ਤੁਹਾਡੇ ਵੋਟਰ ਕਾਰਡ ਦੀ ਡਿਟੇਲ ਇਹਦੇ 'ਚ ਐਂਟਰ ਕੀਤੀ।
ਪਾਓ ਜੀ ਪਾਓ। ਠੀਕ ਹੈ ਜੀ।
ਇਹ ਆਹ ਚੈੱਕ ਕਰੋ, ਆਹ ਡਾਟਾ ਤੁਹਾਡਾ ਹੀ ਹੈ।
ਹਾਂਜੀ ਹਾਂਜੀ, ਆਹ ਨਾਮ ਮੇਰਾ ਹੀ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਿਲਕੁਲ। ਲਓ, ਇਹਨੂੰ ਐਂ ਕਰੋ, ਨੋਟ ਕਰੋ ਪਹਿਲਾਂ, ਕਿਉਂਕਿ ਇਹ ਅੱਗੇ ਕੰਮ ਆਉਣਾ ਆਪਣੇ।
ਆਹ ਡਿਟੇਲ ਆ ਗਈ, ਲਿਆਓ। ਠੀਕ ਹੈ ਜੀ। ਹਾਂਜੀ, ਆਹ ਲਿਖ ਲਿਆ ਮੈਂ।
ਆਹ ਦੇਖ ਲਓ, ਲਿਖ ਲਿਆ ਜੀ।
ਹੁਣ ਅੱਗੇ ਜੀ?
ਹੁਣ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਦੂਸਰੀ, voters.eci.gov.in, ਉਹਦੇ ਤੇ ਇਹ ਜਿਹੜਾ ਡਿਟੇਲ ਤੁਹਾਨੂੰ ਮੈਂ ਐਂਟਰ ਕਰਾਈ ਹੈ, ਇਹ ਸਾਰੀ ਡਿਟੇਲ ਇੱਥੇ ਆਪਾਂ ਪਾਉਣੀ ਹੈ।
ਅੱਛਾ, ਉਹ 'ਤੇ ਕੀ ਹੋਣਾ ਜੀ? ਹਾਂਜੀ ਹਾਂਜੀ, ਠੀਕ ਹੈ ਜੀ,
ਉਹਦੇ ਨਾਲ ਆਪਣਾ ਜਿਹੜਾ ਫਾਰਮ ਹੈ ਉਹ ਫਿਲ ਹੋ ਜਾਊਗਾ ਤੇ SIR ਦੀ ਜਿਹੜੀ ਪ੍ਰੋਸੈਸ ਹੈ ਉਹ ਕੰਪਲੀਟ ਹੋ ਜਾਣੀ ਹੈ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਟਾਈਮ ਹੀ ਬਹੁਤ ਲੈਂਦੀ ਹੋਊਗੀ ਫਿਰ ਤਾਂ ਜੀ ਇਹ।
ਇਹ ਆ ਲਓ ਜੀ, ਬਿਲਕੁਲ ਟਾਈਮ ਨਹੀਂ ਲੈਂਦੀ, ਤੁਸੀਂ ਦੇਖੋ ਝੱਟ 'ਚ ਹੋ ਜਾਣਾ ਸਾਰਾ ਕੰਮ।
ਅੱਛਾ, ਚਲੋ ਕਰਕੇ ਦਿਖਾਓ ਜੀ।
ਆਹ ਦੇਖੋ ਜੀ, ਇਹ ਆਪਾਂ ਇੱਥੇ ਵੈਬਸਾਈਟ ਪਾਈ voters.eci.gov.in ਤੇ ਆਹ ਤੁਹਾਡਾ ਮੋਬਾਈਲ ਨੰਬਰ,
ਠੀਕ ਹੈ, ਆਹ ਪਾ ਦਿਓ ਜੀ। ਹਾਂਜੀ,
ਠੀਕ ਹੈ, ਇਹਦੇ ਤੇ ਆਊਗਾ OTP। ਇਹ ਆ ਗਿਆ, ਆਹ ਦੇਖੋ ਜੀ।
ਠੀਕ ਹੈ, ਠੀਕ ਹੈ ਜੀ,
ਹੁਣ ਆਪਾਂ ਸਾਈਨ ਅਪ ਕਰ ਲਿਆ। ਹੁਣ ਇਸ ਤੋਂ ਬਾਅਦ ਆਪਾਂ ਕਰਨਾ ਲੌਗਇਨ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਲੌਗਇਨ ਵਾਸਤੇ ਤੁਹਾਡਾ ਮੋਬਾਈਲ ਨੰਬਰ ਫਿਰ ਪੈਣਾ।
ਠੀਕ ਹੈ ਜੀ,
ਇਹ ਆਹ ਦੇਖੋ ਜੀ, ਆਪਾਂ ਪਾਤਾ ਮੋਬਾਈਲ ਨੰਬਰ ਤੁਹਾਡਾ ਫਿਰ ਤੋਂ। ਇਹ ਆਇਆ ਕੈਪਚਾ, ਕੈਪਚਾ ਆਪਾਂ ਫਿਲ ਕਰ ਦਿੱਤਾ ਜੀ। ਇਹ ਆਹ ਦੇਖੋ ਜੀ, ਆਹ ਖੁੱਲ ਗਿਆ ਤੁਹਾਡਾ Enumeration Form।
ਠੀਕ ਹੈ ਜੀ, ਠੀਕ ਹੈ ਜੀ,
ਟੈਬ ਤੇ ਆਪਾਂ ਕਲਿੱਕ ਕੀਤਾ ਜੀ, ਫਿਲ Enumeration Form tab, ਆਹ ਕਲਿੱਕ ਕੀਤਾ।
ਠੀਕ ਹੈ। ਆਹ ਹਰੇ ਰੰਗ ਵਾਲਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਆਹ ਡਿਟੇਲਸ ਤੁਹਾਡੀਆਂ ਚੈੱਕ ਕਰੋ, ਇਹ ਤੁਹਾਡੀਆਂ ਡਿਟੇਲਸ ਨੇ।
ਹਾਂਜੀ ਹਾਂਜੀ, ਆਹ ਹੈਗੀ ਮੇਰੀ, ਹੈਗੀ ਮੇਰੀ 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 ਹੈ ਜੀ।
ਬਿਲਕੁਲ ਆਪਣੀ ਹੈ। ਚਲੋ ਜੀ, ਹੁਣ ਆਪਾਂ ਇਸ ਫਾਰਮ ਨੂੰ ਫਿਲ ਕਰਨਾ ਹੈ। ਆਹ ਬਟਨ ਆਪਾਂ ਨੱਪਿਆ, ਆਹ ਤੁਹਾਡਾ ਮੋਬਾਈਲ ਨੰਬਰ ਆਪਾਂ ਪਾਇਆ ਫਿਰ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਆ ਗਿਆ ਜੀ, ਹੋ ਗਿਆ ਫਿਲ। ਹੁਣ ਤੁਸੀਂ ਮੈਨੂੰ ਜਿਹੜੀ 2002 ਦੀ ਤੁਹਾਡੀ ਡਿਟੇਲ ਲਿਖਾਈ ਸੀ, ਉਹ ਦਿਓ ਜੀ ਵਾਪਸ, ਕਿਉਂਕਿ ਉਹ ਆਪਾਂ ਨੂੰ ਇਹਨੂੰ ਦੱਸਣੀ ਪੈਣੀ ਹੈ।
ਹਾਂਜੀ, ਉਹ ਆ ਰਹੀ। ਠੀਕ ਹੈ ਜੀ, ਲਿਖੋ ਜੀ।
ਲਿਖਾਓ।
ਆਹ ਮੇਰਾ ਪਾ ਲਓ, ਜ਼ਿਲ੍ਹਾ ਆ ਦਿਓ ਜੀ।
ਤੁਹਾਡਾ ਜ਼ਿਲ੍ਹਾ, ਵਿਧਾਨ ਸਭਾ, ਆਹ ਤੁਹਾਡੀ ਭਾਗ ਸੰਖਿਆ ਹੈ ਜੀ, ਆਹ ਤੁਹਾਡੀ ਵੋਟ ਦੀ ਕ੍ਰਮ ਸੰਖਿਆ ਆ ਗਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਆਪਾਂ ਠੀਕ ਹੈ ਜੀ।
ਬਿਲਕੁਲ ਜੀ, ਇਹ ਆਹ ਸਾਰੀ ਡਿਟੇਲ ਆਪਾਂ 2002 ਵਾਲੀ ਜਿਹੜੀ ਸੀ, ਉਹ ਇਹਦੇ 'ਚ ਫਿਲ ਕਰ ਦਿੱਤੀ ਹੈ ਜੀ।
ਠੀਕ ਹੈ ਜੀ।
ਇਹ ਆ ਨੱਪਿਆ ਜੀ ਬਟਨ, ਦੇਖੋ ਜੀ ਚੈੱਕ ਕਰਕੇ, ਹੋ ਗਿਆ ਸਾਰਾ ਫਾਰਮ।
ਹਾਂਜੀ, ਠੀਕ ਹੈ, ਡਿਟੇਲ ਤਾਂ ਸਾਰੀ ਠੀਕ ਹੈ, ਭਰੀ ਗਈ।
ਲਓ ਜੀ, 80% ਕੰਮ ਤਾਂ ਗਿਆ ਹੋ।
ਠੀਕ ਹੈ ਜੀ।
ਹੁਣ ਆਪਾਂ ਨੈਕਸਟ ਸਟੈਪ ਦੇ ਵਿੱਚ ਤੁਹਾਡੇ ਫਾਦਰ ਸਾਹਿਬ ਦਾ ਨਾਮ, ਮਦਰ ਦਾ ਨਾਮ ਫਿਲ ਕਰਨਾ ਹੈ।
ਅੱਛਾ ਜੀ, ਕਰੋ ਜੀ ਕਰੋ।
ਇੱਥੇ ਆਧਾਰ ਕਾਰਡ ਵੀ ਮੰਗ ਰਿਹਾ ਹੈ, ਇਹ ਜ਼ਰੂਰੀ ਨਹੀਂ, ਇਹ ਆਪਣੀ ਮਰਜ਼ੀ ਹੈ, ਆਪਾਂ ਪਾਉਣਾ ਚਾਹੁੰਦੇ ਹਾਂ ਤਾਂ ਆਪਾਂ ਪਾ ਸਕਦੇ ਹਾਂ, ਨਹੀਂ ਤਾਂ ਨਾ ਅਸੀਂ ਇਹ ਆਪਸ਼ਨਲ ਹੈ ਜੀ।
ਅੱਛਾ ਅੱਛਾ ਜੀ, ਫਿਰ ਠੀਕ ਹੈ, ਠੀਕ ਹੈ। ਆਪਸ਼ਨਲ ਹੋ ਗਿਆ ਜੀ।
ਆਪਾਂ ਆਹ ਲਾਲ ਤਾਰੇ ਜਿਹੜੇ ਆ ਨਾ, ਇਹ ਸੂਚਨਾ ਪਾਉਣੀ ਜ਼ਰੂਰੀ ਹੈ।
ਠੀਕ ਹੈ, ਠੀਕ ਹੈ ਜੀ। ਇਹ ਜ਼ਰੂਰੀ ਹੈ, ਠੀਕ ਹੈ, ਠੀਕ ਹੈ।
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਆਪਾਂ ਡਿਟੇਲ ਕਰ ਦਿੱਤੀ ਹੈ ਫਿਲ, ਤੇ ਆਹ ਤੁਹਾਡੀ ਸੋਹਣੀ ਜੀ ਫੋਟੋ ਇੱਕ ਆਪਾਂ ਗੈਲਰੀ ਚੋਂ ਚੱਕ ਕੇ ਤੇ ਕਰਤੀ ਅਪਲੋਡ।
ਸੋਹਣੀ ਜੀ ਪਾਇਆ, ਸੋਹਣੀ ਜੀ ਯਾਰ, ਹਾਂ ਠੀਕ ਠੀਕ।
ਬਿਲਕੁਲ ਮਹਾਰਾਜ, ਦੇਖੋ ਸੋਹਣੀ ਜੀ ਪਾਈ ਆਪਾਂ।
ਆ ਸੋਹਣੀ, ਆ ਸੋਹਣੀ।
ਬਿਲਕੁਲ। ਇਹ ਆ ਹੁਣ ਆਪਾਂ ਕਰਨੇ ਆ ਤੁਹਾਡੇ ਈ ਸਾਈਨ।
ਲਓ ਲਓ, ਹੁਣੇ ਕਰ ਦਿੰਦਾ।
ਉਹ ਨਹੀਂ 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 ਨਹੀਂ, ਈ ਸਾਈਨ ਕਰਨੇ ਆ, ਇਹ ਤੁਹਾਡੇ ਆਧਾਰ ਕਾਰਡ ਨਾਲ ਨਹੀਂ ਹੋ ਜਾਣੇ ਆ।
ਕਿਵੇਂ? ਅੱਛਾ, ਆਧਾਰ ਕਾਰਡ ਦਿੱਤਾ ਤੁਹਾਨੂੰ ਮੈਂ।
ਬਿਲਕੁਲ, ਇਸੇ ਲਈ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡਾ ਆਧਾਰ ਕਾਰਡ ਪੁੱਛਿਆ ਸੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਇਹ ਦੇਖੋ ਜੀ, ਆਪਾਂ ਪਾਇਆ ਆਧਾਰ ਕਾਰਡ ਨੰਬਰ ਤੇ ਇਹ ਆ ਗਿਆ ਜੀ OTP।
ਠੀਕ ਹੈ ਜੀ। OTP phone 'ਤੇ ਆ ਗਿਆ ਹੋਣਾ ਜੀ, ਹੈ ਨਾ?
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਆਪਾਂ OTP ਪਾਇਆ। ਲਓ ਜੀ ਲਓ ਮਹਾਰਾਜ, ਵਧਾਈਆਂ, ਆ ਹੋ ਗਿਆ ਜੀ ਤੁਹਾਡਾ ਕੰਮ।
ਹਾਂਜੀ। ਅੱਛਾ, ਠੀਕ ਹੈ ਜੀ, ਬੜਾ ਸੌਖਾ ਯਾਰ ਇਹ ਤਾਂ।
ਇੰਨੀ ਦੇਰ ਦਾ ਕੰਮ ਸੀਗਾ ਜੀ।
ਦੋ ਤਿੰਨ ਬਟਨ ਨੱਪਣੇ ਆ ਤੇ ਬਸ, ਹੈਂ।
ਬਿਲਕੁਲ ਜੀ ਬਿਲਕੁਲ।
ਬਹੁਤ ਬਹੁਤ ਵਧੀਆ ਜੀ। ਮੈਂ ਐਵੇਂ ਫਾਰਮ ਨਹੀਂ ਭਰਿਆ ਤੇ ਮੈਂ ਉਡੀਕੀ ਜਾਂਦਾ BLO ਸਾਹਿਬ ਫੇਰ ਆਉਣਗੇ, ਆਪੇ ਕਰ ਸਕਦੇ ਆਪਾਂ ਇਹ।
ਸਾਡੇ ਸਾਰੇ ਅਰੇ ਨਹੀਂ, ਇਹ ਇਲੈਕਸ਼ਨ ਕਮਿਸ਼ਨ ਨੇ ਕੰਮ ਹੀ ਬੜਾ ਸੌਖਾ ਕਰਤਾ ਹੈ ਜੀ। ਸਾਡੇ ਜਿੰਨੇ ਵੀ ਵੀਰ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਸਾਡੀ ਬੇਨਤੀ ਹੈ, ਇਲੈਕਸ਼ਨ ਕਮਿਸ਼ਨ ਦੀਆਂ ਵੈਬਸਾਈਟਾਂ ਦਾ ਯੂਜ਼ ਕਰੋ। 2002 ਦੀ ਲਿਸਟ ਵੇਖਣ ਵਾਸਤੇ ਤੁਸੀਂ election.rajasthan.gov.in ਤੇ ਜਾਣਾ ਹੈ ਜੀ। ਉਸ ਤੋਂ ਆਪਦੀ 2002 ਦੀ ਵੋਟਰ ਲਿਸਟ ਦੀ ਸਾਰੀ ਜਾਣਕਾਰੀ ਪ੍ਰਾਪਤ ਕਰਨ ਤੋਂ ਬਾਅਦ voters.eci.gov.in ਦੇ ਉੱਤੇ ਜਾ ਕੇ ਆਪਦਾ ਫਾਰਮ ਫਿਲ ਕਰੋ। ਈਜ਼ੀ ਸਟੈਪ, ਥੋੜ੍ਹੇ ਥੋੜ੍ਹੇ ਸਟੈਪਾਂ ਦੇ ਵਿੱਚ ਹੀ ਸਾਰਾ ਕੰਮ ਬੜੇ ਹੀ ਸੌਖੇ ਤਰੀਕੇ ਨਾਲ ਪੂਰਨ ਕੀਤਾ ਜਾ ਸਕਦਾ ਹੈ ਜੀ।
ਹਾਂਜੀ, ਭਾਈ ਸਾਹਿਬ ਨੇ ਬਹੁਤ ਹੀ ਵਧੀਆ ਸਮਝਾਇਆ ਜੀ। ਤੁਸੀਂ ਸਿੱਖਿਆ, ਆਪਦੇ ਪਰਿਵਾਰ ਦਾ ਤੇ ਖੁਦ ਦਾ Enumeration Form ਜ਼ਰੂਰ ਭਰੋ ਜੀ। ਇਹ Enumeration Form ਭਰਨਾ ਬਹੁਤ ਹੀ ਜ਼ਰੂਰੀ।
ਜ਼ਰੂਰੀ ਹੈ।
ਧੰਨਵਾਦ।
ਧੰਨਵਾਦ ਜੀ।